ਹਾਂਜੀ, ਸਾਰਾ ਸਟਾਕ ਕਲੀਅਰ ਕਰਨਾ। ਬ੍ਰਾਂਡ ਸਾਈਬਾ ਦਾ, KSS number, ਸਾਈਬਾ ਬ੍ਰਾਂਡ ਦਾ। ਚੈੱਕ ਕਰ ਲਓ ਬ੍ਰਾਂਡ ਪਹਿਲਾਂ ਤਾਂ ਤੁਸੀਂ, ਬ੍ਰਾਂਡ ਸਾਈਬਾ ਦਾ, ਸਾਈਬਾ ਬ੍ਰਾਂਡ ਦਾ ਸੂਟ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਲਓ, ਸਾਰੇ ਕਿਤੇ ਸੇਲ ਲੱਗੀ ਹੋਈ ਹੈ ਸਾਈਬਾ ਬ੍ਰਾਂਡ ਸੂਟਾਂ ਦੀ, ਬਹੁਤ ਹੀ ਜ਼ਿਆਦਾ ਹੈਵੀ ਰੇਟਾਂ ਦੇ ਉੱਤੇ। ਅਸੀਂ ਰੇਟ ਦੇਖੋ ਜੀ, ਸਟਾਕ ਕਲੀਅਰ ਕਰਨਾ। ਜੇ ਸੇਲ ਕਿਹਾ ਤਾਂ ਸੇਲ ਜਿਹੜੀ ਲੱਗੂਗੀ, ਦਮਦਾਰ ਲੱਗੂਗੀ। ਹਾਈ ਕਲਾਸ ਬ੍ਰਾਂਡ ਹੈ ਸਾਈਬਾ ਦਾ। ਇਹਦੇ ਉੱਪਰ ਐਮਬ੍ਰੋਇਡਰੀ ਕੀਤੀ, 3 ਮੀਟਰ ਦਾ ਕਮੀਜ਼ ਜੀ ਇਹਦੀ, 3 ਮੀਟਰ। ਆ ਫਰੰਟ ਰਹੂਗਾ ਜੀ। ਆ ਲਓ, ਇਹਦੀਆਂ ਬਾਹਾਂ ਨੇ, ਆ ਦੇਖੋ, ਬਾਹਾਂ ਦਾ ਕੱਪੜਾ ਅਲੱਗ ਤੋਂ ਆ, ਬੈਕ ਦਾ ਕੱਪੜਾ ਅਲੱਗ ਤੋਂ। 3 ਮੀਟਰ ਕਮੀਜ਼ ਹੈ ਜੀ, ਡਿਜ਼ਾਈਨਰ ਪੀਸ ਨੇ ਸਾਰੇ, ਡਿਜ਼ਾਈਨਿੰਗ ਬਹੁਤ ਪਿਆਰੀ ਹੈ ਜੀ। ਨਾਲ ਇਹਦੀ ਬਾਟਮ ਹੈ, ਦੇਖੋ ਪ੍ਰਿੰਟ ਹੈ, ਸਾਈਬਾ ਬ੍ਰਾਂਡ ਦਾ ਸੂਟ ਹੈ। ਇਹਦੀ ਰੇਟ ਜਿਹੜੀ ਸੇਲ ਦਾ ਲੱਗਿਆ ਜੀ, 2400 ਰੁਪਏ ਲੱਗਿਆ ਹੈ। ਮੈਂ ਤੁਹਾਨੂੰ ਦੇਊਂਗਾ ਸੂਟ ਇਹ ਖਰੀਦ ਤੋਂ ਵੀ ਘੱਟ। ਜਿਹੜੇ ਲੋਕ ਰੇਟ ਖਰੀਦਦੇ ਨੇ ਜੀ, ਉਹ ਖਰੀਦਦੇ ਨੇ 2100 ਰੁਪਏ ਦਾ, ਮੰਨ ਲਓ ਕਿ 2095 ਦੀ ਖਰੀਦ ਹੈ ਲੋਕਾਂ ਦੀ। ਅਸੀਂ ਸੂਟ ਦੇਵਾਂਗੇ 1785 ਰੁਪਈਆਂ ਦਾ। ਟਰਾਈ ਜਿੱਥੇ ਮਰਜ਼ੀ ਕਰ ਲਓ, ਸੇਲ ਲੱਗੀ ਹੈ। 1785 ਰੁਪਏ ਦਾ ਸਾਈਬਾ ਬ੍ਰਾਂਡ ਦਾ ਜੀ ਆਰਟੀਕਲ ਹੈ। ਸਾਈਬਾ ਬ੍ਰਾਂਡ ਦਾ ਸੂਟ ਸੇਲ ਦੇ ਵਿੱਚ ਕਰਨਾ ਖੱਲ ਜਿਹੜਾ ਮਾੜਾ ਨਹੀਂ ਹੈਗਾ, ਬਹੁਤ ਵੱਡੀ ਗੱਲ ਹੈ। ਸਾਈਬਾ ਬ੍ਰਾਂਡ ਦੇ ਸੂਟ ਨੇ, ਵੱਡੇ ਪੱਧਰ ਦੇ ਸੌਦੇ ਨੇ ਜੀ ਇਹ। 1785 ਰੁਪਏ ਦਾ ਦੇਊਂਗਾ, 1785 ਰੁਪਏ ਦਾ ਸਾਈਬਾ ਬ੍ਰਾਂਡ ਦਾ। ਚੈੱਕ ਕਰ ਲਓ, ਰੇਟ ਟਰਾਈ ਕਰ ਲਿਓ ਜਿੱਥੇ ਮਰਜ਼ੀ, ਗੂਗਲਾਂ ਗਾਗਲਾਂ ਤੇ ਕੱਢ ਲਿਓ। ਇਹਦਾ ਰੇਟ ਹੈ 2100, 2095 ਰੁਪਏ, ਮਤਲਬ ਹੋਲਸੇਲ ਦਾ ਰੇਟ ਹੈ। 1785 ਰੁਪਏ ਦਾ ਅਸੀਂ ਵੇਚਾਂਗੇ। ਮਤਲਬ ਕਿ ਕੱਪੜਾ ਕੀ ਹੈ ਜੀ, ਅਸੀਂ ਸਟਾਕ ਕਲੀਅਰ ਕਰਨਾ ਤਾਂ 2-200, 3-300 ਰੁਪਏ ਲਾਸ ਹੀ ਕਹਿ ਲਓ ਜੀ, ਲਾਸ ਖਾ ਕੇ ਸਾਰਾ ਸਟਾਕ ਕਲੀਅਰ ਕਰਨਾ। ਇੱਕ ਵਾਰ ਨਵਾਂ ਸੀਜ਼ਨ ਸ਼ੁਰੂ ਕਰਾਂਗੇ 2 ਮਹੀਨੇ ਨੂੰ, ਜੁਲਾਈ ਦਾ ਮਹੀਨਾ ਆ ਗਿਆ ਹੁਣ, ਇਹ ਰੱਖੜੀ ਦੀ ਆਫਰ ਹੈ, ਸਾਰਾ ਸਟਾਕ ਕਲੀਅਰ ਕਰਨਾ ਹੈ।